ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਅਦ ਉਹਦੇ ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ ਉਹਦੇ ਬੇਸਿਸ ਤੇ ਅਸੀਂ 69 ਨੰਬਰ ਐਫ ਆਈ ਆਰ ਸਿਵਲ ਲਾਈਨ ਚ ਦਰਜ ਕੀਤੀ ਜਿਹਦੇ ਵਿੱਚ ਇਨਸਪੈਕਟਰ ਰੋਨੀ ਸਿੰਘ ਇਨਸਪੈਕਟਰ ਸ਼ਮਿੰਦਰ ਇਨਸਪੈਕਟਰ ਹਰਜਿੰਦਰ ਸਿੰਘ ਢਿਲੋਂ ਤੇ ਇਨਸਪੈਕਟਰ ਹੈਰੀ ਬੋਪਰ ਆਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਖਾਏ ਸੀ ਉਹ ਸਾਰੇ ਵਿੱਚ ਐਡ ਕੀਤੇ ਗਏ ਨੇ ਸੋ ਜਿਹੜੀ ਐਫ ਆਈ ਆਰ ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ ਜਿਵੇਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ ਸੋ ਉਹਦੇ ਵਿੱਚ ਐਸਆਈਟੀ ਬਣਾ ਦਿੱਤੀ ਗਈ ਹੈ ਐਸਆਈਟੀ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਆਰਡਰ ਕੀਤੇ ਨੇ ਉਹਦੇ ਵਿੱਚ ਏਡੀਜੀਪੀ ਐਸਪੀਐਸ ਪਰਮਾਰਸਰ ਨੇ ਨਾਲ ਐਸਐਸਪੀ ਹੁਸ਼ਿਆਰਪੁਰ ਨੇ ਤੇ ਐਸਪੀ ਮੰਤਪ੍ਰੀਤ ਹੈ ਜਿਹੜੇ ਮੋਹਾਲੀ ਪੋਸਟਡ ਨੇ ਸੋ ਇਹ ਸੈਟ ਉਹਨੇ ਤੇ ਵਿੱਚ ਅੱਗੇ ਤਫ਼ਤੀਸ਼ ਕਰੂਗੀ ਇਨ ਐਡੀਸ਼ਨ ਜਿਹੜੇ ਬੰਦੇ ਐਫਆਈਆਰ ਚ ਨਾਮਿਨੇਟ ਹੋਏ ਨੇ ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ ਟਰਾਂਸਫਰ ਆਰਡਰ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫ੍ਰੈਸ਼ ਐਫ ਆਈ ਆਰ ਦਰਜ ਕੀਤੀ ਜਾਵੇ ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ ਸੋ ਐਫ ਆਈ ਆਰ ਦਰਜ ਕਰ ਲਈ ਗਈ ਹੈ ਜਿਹੜੇ ਇਹਨਾਂ ਨੇ ਬੰਦੇ ਲਖਾਈ ਸੀ ਸਾਰਿਆਂ ਨੂੰ ਨਾਮਿਨੇਟ ਕਰ ਲਏਗੇ ਤੇ ਜਿਹੜੀ ਅਗਲੀ ਤਫਤੀਸ਼ ਹੈ ਉਹ ਸਿਟ ਵੱਲੋਂ ਕੀਤੀ ਨਹੀਂ ਜਿਹੜੀ ਹੈ ਇਹਨਾਂ ਦੀਆਂ ਦੇਖੋ ਪਹਿਲਾ ਸੀਗਾ ਕਿ ਐਫ ਆਈ ਆਰ ਉਹਨਾਂ ਦੇ ਬਿਆਨ ਤੇ ਕੀਤੀ ਜਾਵੇ ਉਹ ਹੋ ਗਈ ਸੀਨੀਅਰ ਆਫੀਸਰ ਤੇ ਲੈਵਲ ਦੀ ਸਿਟ ਬਣ ਗਈ ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼ ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਗਏ ਨੇ ਸਾਰੇ ਸਸਪੈਂਡਡ ਨੇ ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ ਇਨ ਐਡੀਸ਼ਨ ਇਹਨਾਂ ਨੇ ਖੱਤਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ ਸੋ ਉਹ ਵੀ ਇਹਨਾਂ ਨੂੰ 2 PSG ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇਗੇ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ ਕਿਹਾ ਜਾਵੇ ਉਹਨੂੰ ਦੇਖੋ ਉਹ ਸੈਟ ਨਹੀਂ ਕਰਨੀ ਹੈ ਤਫਤੀਸ਼ ਸੋ ਉਹ ਸੈਟ ਦਾ ਜਿਹੜਾ ਡੋਮੇਨ ਹੈ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਉਹ ਸੈਟਾਊਗੀ ਆਪਣੀ ਤਫਤੀਸ਼ ਸ਼ੁਰੂ ਕਰੇਗੀ ਉਸ ਤੋਂ ਬਾਅਦ ਦੇਖਾਂ ਸਰ ਕੋ ਟਾਈਮ ਬਾਉਂਡ ਕੀਤਾ ਜੀ ਇਨਕੁਆਰੀ ਦਾ ਜਿਹੜੀ ਡਿਪਾਰਟਮੈਂਟਲ ਇਨਕੁਆਰੀ ਹੈ ਉਹ ਅਸੀਂ 45 ਦਿਨ ਦੀ ਟਾਈਮ ਬਾਉਂਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਰੀ ਹੋਣੀ ਹੈ ਉਹਦਾ ਡਿਸੀਜਨ 45 ਡੇਸ ਚੋ